ਸ਼ੀਤਲ ਅੰਗੁਰਾਲ ਨੂੰ ਔਰ ਸ਼ੀਤਲ ਅੰਗੁਰਾਲ ਉਸ ਚੁਣੌਤੀ ਨੂੰ ਸਵੀਕਾਰ ਕਰਕੇ ਇੱਕ ਹੋਰ ਚੁਣੌਤੀ ਦੇ ਦਿੱਤੀ। ਸ਼ੀਤਲ ਅੰਗੁਰਾਲ ਹੋਰਾਂ ਨੇ ਚੁਣੌਤੀ ਦਿੱਤੀ ਸੀਐਮ ਸਾਹਿਬ ਨੂੰ ਕਿ ਸੀਐਮ ਸਾਹਿਬ, ਜਿਹੜੇ ਮੈਂ ਐਲੀਗੇਸ਼ਨ ਲਗਾ ਰਿਹਾ ਉਹਨਾਂ ਐਲੀਗੇਸ਼ਨਾਂ ਦੇ ਵਿੱਚ ਸੱਚਾਈ ਹੈ ਜਾਂ ਨਹੀਂ, ਜਾਂ ਉਹਨਾਂ ਐਲੀਗੇਸ਼ਨ ਦਾ ਸਬੂਤ ਮੇਰੇ ਕੋਲ ਹੈ ਜਾਂ ਨਹੀਂ, ਮੈਂ ਤੁਹਾਨੂੰ ਹੱਥਾਂ ਦੇ ਵਿੱਚ ਸੌਂਪਾਂਗਾ। ਤੁਸੀਂ ਜਲੰਧਰ ਦੇ ਇਸ ਖਾਸ ਇਲਾਕੇ ਦੇ ਵਿੱਚ ਪਹੁੰਚੋ ਜਿੱਥੇ ਮੈਂ ਤੁਹਾਨੂੰ ਇਹ ਸਬੂਤ ਦਵਾਂਗਾ। ਸਾਰਾ ਮੀਡੀਆ ਦਾ ਜਮੜਾ ਜਮਾਵੜਾ ਵੀ ਪਹੁੰਚ ਗਿਆ ਔਰ ਦੋ ਵਜੇ ਦਾ ਟਾਈਮ ਹੈ ਜਿਹੜਾ ਸ਼ੀਤਲ ਅੰਗੁਰਾਲ ਹੋਰਾਂ ਵੱਲੋਂ ਦਿੱਤਾ ਗਿਆ। ਦੋ ਕੁਰਸੀਆਂ ਲਗਾਈਆਂ ਗਈਆਂ, ਇੱਕ ਸੀਐਮ ਮਾਨ ਦੀ ਕੁਰਸੀ, ਇੱਕ ਸ਼ੀਤਲ ਅੰਗੁਰਾਲ ਹੋਰਾਂ ਦੀ ਕੁਰਸੀ। ਸ਼ੀਤਲ ਅੰਗੁਰਾਲ ਜਿਹੜੇ ਨੇ ਉਹ ਸਵਾ ਦੋ ਵਜੇ ਪਹੁੰਚ ਗਏ ਔਰ ਲਗਭਗ ਤਿੰਨ ਵਜੇ ਤੱਕ ਇੰਤਜ਼ਾਰ ਕੀਤਾ ਗਿਆ, ਪਰ ਭਗਵੰਤ ਮਾਨ ਨਹੀਂ ਪਹੁੰਚੇ, ਸੀਐਮ ਸਾਹਿਬ ਨਹੀਂ ਪਹੁੰਚੇ। ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਮੀਡੀਆ ਨੂੰ ਮੁਖਾਤਬ ਹੁੰਦਿਆਂ, ਸ਼ੀਤਲ ਅੰਗੁਰਾਲ ਵੱਲੋਂ ਮੀਡੀਆ ਨੂੰ ਮੁਖਾਤਬ ਹੁੰਦਿਆਂ ਕਈ ਤਰ੍ਹਾਂ ਦੇ ਐਲੀਗੇਸ਼ਨ ਨੇ ਜਿਹੜੇ ਉਹ ਸੀਐਮ ਮਾਨ ਤੇ ਔਰ ਉਹਨਾਂ ਦੀ ਸਰਕਾਰ ਤੇ ਲਗਾਏ ਗਏ। ਉਹਨਾਂ ਐਲੀਗੇਸ਼ਨਸ ਦੇ ਵਿੱਚ ਕਿੰਨਾ ਕੁ ਦਮ ਹੈ, ਕਿੰਨਾ ਕੁ ਨਹੀਂ ਹੈ, ਇਹ ਇੱਕ ਜਾਂਚ ਦਾ ਵਿਸ਼ਾ ਜ਼ਰੂਰ ਹੈ। ਪਰ ਇੱਕ ਪੈਨ ਡਰਾਈਵ ਜਿਹੜੀ ਵਾਰ-ਵਾਰ ਉੱਥੇ ਦਿਖਾਈ ਗਈ, ਉਹ ਉਹ ਪੈਨ ਡਰਾਈਵ ਨੂੰ ਉਹਨਾਂ ਨੇ ਦਾਅਵਾ ਕੀਤਾ ਕਿ ਸੀਐਮ ਮਾਨ ਇਹ ਪੈਨ ਡਰਾਈਵ ਲੈਣ ਲਈ ਇੱਥੇ ਨਹੀਂ ਆਏ, ਪਰ ਮੈਂ ਇਹ ਪੈਨ ਡਰਾਈਵ ਉਹਨਾਂ ਤੱਕ ਜ਼ਰੂਰ ਪਹੁੰਚਾਵਾਂਗਾ ਔਰ ਉਸ ਤੋਂ ਬਾਅਦ ਦੇਖਾਂਗੇ ਉਹ ਕੋਈ ਕਾਰਵਾਈ ਕਰਦੇ ਨੇ ਕਿ ਨਹੀਂ ਕਰਦੇ। ਕੀ ਐਲੀਗੇਸ਼ਨ ਨੇ, ਕਿਉਂ ਇੰਨਾ ਇਹ ਵਿਵਾਦ ਸਿਖਰ ਤੇ ਪਹੁੰਚ ਗਿਆ? ਤੁਹਾਨੂੰ ਯਾਦ ਹੋਵੇਗਾ ਕਿ ਪਿਛਲੇ ਸਾਲ ਅਜਿਹੀ ਗੱਲ ਸੀਐਮ ਮਾਨ ਹੋਰਾਂ ਨੇ ਵੀ ਕੀਤੀ ਸੀ। ਸੀਐਮ ਮਾਨ ਨੇ ਆਪਣੇ ਵਿਰੋਧੀਆਂ ਨੂੰ ਕਿਹਾ ਸੀ ਕਿ ਆਓ ਆਮੋ ਸਾਹਮਣੇ ਬੈਠੋ, ਆਪਾਂ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਾਂਗੇ, ਤੁਸੀਂ ਜਵਾਬ ਦਿਓ ਤੁਸੀਂ ਕੀ ਕੀਤਾ, ਮੈਂ ਜਵਾਬ ਦਿਆਂਗਾ ਮੈਂ ਕੀ ਕੀਤਾ। ਉਦੋਂ ਸੀਐਮ ਮਾਨ ਇਕੱਲੇ ਸੀ, ਕੋਈ ਨਹੀਂ ਪਹੁੰਚਿਆ, ਤੇ ਅੱਜ ਉਹਨਾਂ ਦੇ ਵਿਰੋਧੀ ਇਕੱਲੇ ਸੀ ਤੇ ਸੀਐਮ ਮਾਨ ਸਾਹਿਬ ਨਹੀਂ ਪਹੁੰਚੇ। ਮੇਰੇ ਨਾਲ ਖੁਦ ਸ਼ੀਤਲ ਅੰਗੁਰਾਲ ਸਾਹਿਬ ਮੌਜੂਦ ਨੇ, ਸਾਬਕਾ ਵਿਧਾਇਕ ਨੇ ਤੇ ਮੌਜੂਦਾ ਉਮੀਦਵਾਰ ਨੇ ਭਾਜਪਾ ਦੇ ਜਲੰਧਰ ਦੀ ਜ਼ਿਮਨੀ ਚੋਣ ਤੋਂ। ਅੰਗੁਰਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਅੰਗੁਰਾਲ ਸਾਹਿਬ, ਮੀਡੀਆ ਨੂੰ ਤਾਂ ਬੜੀ ਉਮੀਦ ਸੀ ਕਿ ਜੇ ਸੀਐਮ ਸਾਹਿਬ ਨਹੀਂ ਵੀ ਪਹੁੰਚਦੇ ਤਾਂ ਜਿਹੜੇ ਤੁਸੀਂ ਐਲੀਗੇਸ਼ਨ ਲਗਾ ਰਹੇ ਹੋ ਘੱਟੋ ਘੱਟ ਉਹਦੇ ਸਬੂਤ ਤਾਂ ਦਿਓਗੇ, ਪਰ ਸਬੂਤ ਤਾਂ ਤੁਸੀਂ ਵੀ ਜਨਤਕ ਨਹੀਂ ਕੀਤੇ, ਸਬੂਤ ਤਾਂ ਤੁਸੀਂ ਵੀ ਨਹੀਂ ਦੇ ਪਾਏ। ਉਹ ਇਦਾਂ ਹੀ ਲੱਗਿਆ ਕਿ ਇੱਕ ਮੀਡੀਆ ਟ੍ਰਾਇਲ ਹੋ ਕੇ ਨਿਬੜ ਗਿਆ ਅੱਜ ਦਾ ਪ੍ਰੋਗਰਾਮ।
ਬਹੁਤ ਬਹੁਤ ਧੰਨਵਾਦ ਸ਼ੁਕਰੀਆ ਭਾਜੀ।
ਜੀ, ਜੀ।
ਮੈਂ ਜੀ ਜਿਹੜਾ ਇਹ ਕੱਲ ਅੱਜ ਦਾ ਜੋ ਪ੍ਰੋਗਰਾਮ ਹੋਇਆ, ਇਹ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਮੈਨੂੰ ਕਿਹਾ, ਮੇਰੀ ਤੇ ਤਰੀਕ ਪੰਜ ਤਰੀਕ ਸੀ, ਪੰਜ ਤਰੀਕ ਮੈਂ ਜਨਤਾ ਦੇ ਵਿੱਚ ਲੈ ਕੇ ਆਣੀ ਸੀ।
ਹੂੰ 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 ਹੂੰ
ਇਹ ਜਿਹੜਾ ਚੈਲੰਜ ਹੈ ਉਹਨਾਂ ਨੇ ਕੀਤਾ ਕਿ ਤੂੰ ਪੰਜ ਤਰੀਕ ਛੱਡ, ਚਾਰ ਨੂੰ ਕੱਢ, ਚਾਰ ਛੱਡ, ਤੂੰ ਅੱਜ ਕੱਢ, ਹੁਣ ਹੀ ਕੱਢ।
ਹੂੰ ਹੂੰ ਹੂੰ
ਇਸ ਕਰਕੇ ਕੱਲ ਰਾਤ ਨੂੰ ਮੈਂ ਉਹਨਾਂ ਦੀ ਆਡੀਓ ਸੁਣੀ, ਪਰ ਆਡੀਓ ਦੇ ਵਿੱਚ ਜਿਹੜਾ ਉਹਨਾਂ ਦਾ ਚਿਹਰਾ ਸੀ ਨਾ, ਉੱਥੇ ਕਲੀਅਰ ਦਿਖ ਰਿਹਾ ਸੀ ਉਹਨਾਂ ਦੇ ਉੱਤੇ ਬਹੁਤ ਵੱਡਾ ਬਰਡਨ ਹੈ, ਉਹ ਨਹੀਂ ਬੋਲ ਰਹੇ, ਉਹਨਾਂ ਦੀ ਘਬਰਾਹਟ ਬੋਲ ਰਹੀ ਸੀ।
ਹੂੰ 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 ਹੂੰ
ਇਸ ਕਰਕੇ ਮੈਂ ਉਹਨਾਂ ਨੂੰ ਸਮੇਂ ਦਿੱਤਾ ਸੀ ਕਿ ਮੁੱਖ ਮੰਤਰੀ ਸਾਹਿਬ, ਨੈਤਿਕ ਆਧਾਰ ਦੇ ਉੱਤੇ ਤੁਹਾਡੀ ਪਾਰਟੀ ਦਾ ਆਫਿਸ ਆ ਬਾਬੂ ਜਗਜੀਵਨ ਰਾਮ ਚੌਂਕ ਦੇ ਵਿੱਚ, ਉਹਦੇ ਸਾਹਮਣੇ ਮੈਂ ਜਾ ਕੇ ਕੁਰਸੀਆਂ ਡਾਹ ਕੇ ਬੈਠਾ, ਮੁੱਖ ਮੰਤਰੀ ਸਾਹਿਬ ਦਾ ਇੰਤਜ਼ਾਰ ਕੀਤਾ, ਉਹ ਨਹੀਂ ਆਏ।
ਹੂੰ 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 ਹੂੰ
ਉਹਦੇ ਤੋਂ ਬਾਅਦ ਮੈਂ ਜਨਤਾ ਦੇ ਵਿੱਚ ਆਪਣੀ ਗੱਲ ਰੱਖੀ, ਕਿਉਂਕਿ ਜਿਹੜੀ ਇਹ ਮੇਰੇ ਕੋਲ ਐਵੀਡੈਂਸ ਹੈ, ਮੈਂ ਅੱਜ ਵੀ ਨਾਲ ਲੈ ਕੇ ਆਇਆ, ਤੁਹਾਡੇ ਦੱਸਣਾ ਜਾ ਰਿਹਾ, ਇਹ ਐਵੀਡੈਂਸ ਕੋਈ ਛੋਟੀ ਚੀਜ਼ ਨਹੀਂ ਹੈ।
ਹੂੰ ਹਾਂ ਜੀ, ਹੂੰ ਹੂੰ
ਇੱਕ ਵਿਧਾਇਕ ਦੀ ਦੀ ਆਡੀਓ ਹੈ, ਵਿਧਾਇਕ ਜਿਹਨੂੰ ਲੋਕਾਂ ਨੇ ਚੁਣਿਆ ਹੈ, ਉਹਨੇ ਦੋ ਲੱਖ ਲੋਕਾਂ ਦਾ ਨੁਮਾਇੰਦਾ ਹੈ ਵੋਟਰ ਦਾ, ਜਿਨ੍ਹਾਂ ਨੂੰ ਜਲੰਧਰ ਦੇ ਲੋਕਾਂ ਨੇ ਵਿਸ਼ਵਾਸ ਕੀਤਾ। ਅੱਜ ਇੱਥੇ ਜੋ ਹੋ ਰਿਹਾ ਉਹਦਾ ਜਵਾਬਦੇਹੀ ਕੌਣ ਹੈ? ਅਗਰ ਤੇ ਜਿੱਦਾਂ ਪਹਿਲੇ ਲਾਲਚੰਦ ਕਟਾਰੂ ਦੀ ਵੀਡੀਓ ਆਡੀਓ ਆਈ, ਉਹ ਵੀ ਖਤਮ ਹੋ ਗਈ, ਔਰ ਤੋਂ ਬਾਅਦ ਬਲਕਾਰ ਦੀ ਆਈ, ਉਹ ਵੀ ਖਤਮ ਹੋ ਗਈ। ਕਿਤੇ ਇਹ ਮੇਰੀ ਵੀ ਕਿਤੇ ਆਡੀਓ ਇਦਾਂ ਹੀ ਬਾਹਰ ਕੱਢ ਕੇ ਖਤਮ ਹੋ ਜੇ ਤੇ ਮੈਨੂੰ ਦੇਣ ਦਾ ਕੀ ਫਾਇਦਾ? ਮੁੱਖ ਮੰਤਰੀ ਨੈਤਿਕ ਆਧਾਰ ਤੇ ਦੱਸਣ ਦੇ ਸੀ ਮੈਨੂੰ ਕੀ ਕਰਨਗੇ ਕੀ। ਮੈਂ ਉਹਨਾਂ ਤੱਕ ਵੀਡੀਓ ਲੈ ਕੇ ਚਲਾ ਜਾਊਂਗਾ ਆਡੀਓ, ਜਿਹੜੀ ਆਡੀਓ ਮੇਰੇ ਕੋਲ ਮੈਂ ਲੈ ਕੇ ਚਲਾ ਜਾਊਂਗਾ ਉਹਨਾਂ ਤੱਕ।
ਸਵਾਲ ਇਹ ਹੈ ਸਵਾਲ ਇਹ ਹੈ ਕਿ ਇਸ ਤੋਂ ਪਹਿਲਾਂ ਜਿਹੜੇ ਤੁਸੀਂ ਜ਼ਿਕਰ ਕੀਤੇ, ਪਹਿਲਾਂ ਪੈਨ ਡਰਾਈਵਾਂ ਆਈਆਂ, ਉਹਦਾ ਕੀ ਹੋਇਆ?
ਮੈਨੂੰ ਦੱਸਣਗੇ ਉਹ ਕਰਨਗੇ ਕੀ?
ਉਹ ਵੀ ਰੁੱਲ ਗਏ ਨਾ, ਫਿਰ ਉਹ ਵੀ ਉਹਨਾਂ ਤੱਕ ਪਹੁੰਚਾਈਆਂ ਗਈਆਂ ਕਿਸੇ ਨਾ ਕਿਸੇ ਤਰੀਕੇ, ਰਾਜਪਾਲ ਤੱਕ ਵੀ ਪਹੁੰਚਾਈਆਂ ਗਈਆਂ, ਉਹਨਾਂ ਦਾ ਵੀ ਕੁਝ ਨਹੀਂ ਹੋਇਆ। ਜੇ ਤੁਸੀਂ ਖੁਦ ਕਹਿ ਰਹੇ ਹੋ ਕਿ ਮੈਂ ਪੈਨ ਡਰਾਈਵ ਸੀਐਮ ਮਾਨ ਨੂੰ ਦਵਾਂਗਾ, ਤਾਂ ਜਨਤਾ ਦੀ ਕਚਹਿਰੀ ਤਾਂ ਸਭ ਤੋਂ ਵੱਡੀ ਆ। ਅੱਜ ਪੱਤਰਕਾਰਾਂ ਦਾ ਜਮਾਵੜਾ ਉੱਥੇ ਲੱਗਿਆ ਹੋਇਆ ਸੀ, ਤੁਸੀਂ ਦੇ ਦਿੰਦੇ, ਤੁਹਾਡੇ ਕੋਲ ਸਬੂਤ ਸੀ, ਆਪਣੇ ਆਪ ਸਰਕਾਰ ਕੋਲ ਵੀ ਪਹੁੰਚ ਜਾਂਦੇ ਤੇ ਜਾਂਚ ਏਜੰਸੀਆਂ ਕੋਲ ਵੀ ਪਹੁੰਚ ਜਾਂਦੇ।
ਜੀ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ, ਤੁਹਾਡੀ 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 ਗੱਲ ਨਾਲ ਮੈਂ ਸਹਿਮਤ ਹਾਂ ਕਿ ਅੱਜ ਮੀਡੀਆ ਦਾ ਇੰਨਾ ਲੋਕ ਉੱਥੇ ਇਕੱਠੇ ਸੀ, ਅੱਜ ਜਨਤਾ ਹੀ ਹਜ਼ਾਰਾਂ ਦੀ ਗਿਣਤੀ 'ਚ ਇਕੱਠੀ ਸੀ। ਮੈਨੂੰ ਇਹ ਚੀਜ਼ ਦੱਸੋ ਨਾ ਕਿ ਮੈਂ ਕੋਈ ਆਪਣੇ ਫਾਇਦੇ ਦੇ ਲਈ ਆਡੀਓ ਲੈ ਕੇ ਨਹੀਂ ਆ ਰਿਹਾ, ਮੈਂ ਪੰਜਾਬ ਦੇ ਹਿੱਤ ਲਈ ਆਡੀਓ ਲੈ ਕੇ ਆ ਰਿਹਾ ਕਿ ਜਿਹੜੀ ਸਰਕਾਰ ਇਮਾਨਦਾਰੀ ਦਾ ਗੀਤ ਗਾਉਂਦੀ ਹੈ, ਜਿਹੜੀ ਸਰਕਾਰ ਇਮਾਨਦਾਰੀ ਕਹਿੰਦੀ ਕਿ ਅਸੀਂ ਇਮਾਨਦਾਰ ਘਰਾਂ ਚੋਂ ਆਏ ਹਾਂ, ਅੱਜ ਉਹਨਾਂ ਦੇ ਪਰਿਵਾਰ ਦੇ ਜੀ ਜਲੰਧਰ 'ਚ ਗਰਾਈ ਇਕੱਠੀ ਕਰ ਰਹੇ ਆ, ਉਹ ਗਰਾਈ ਕਰਾ ਕੌਣ ਰਿਹਾ? ਇੱਕ ਐਮਐਲਏ। ਇਹ ਮੈਨੂੰ ਕੋਈ ਤਾਂ ਛੋਟੀ ਜਿਹੀ ਮਿਲਣੀ ਚਾਹੀਦੀ ਨਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਪੁੱਛਣਾ ਚਾਹੁੰਦਾ ਕਿ ਮੈਨੂੰ ਛੋਟੀ ਕੀ ਹੈ ਕਿ ਇਹ ਆਡੀਓ ਤੋਂ ਬਾਅਦ ਕੀ ਕਾਰਵਾਈ ਹੋਏਗੀ? ਇਸ ਲਈ ਮੁੱਖ ਮੰਤਰੀ ਨੂੰ ਬੁਲਾਇਆ ਸੀ ਮੈਂ ਕਿ ਆਓ ਜਨਤਾ ਦੇ ਵਿੱਚ ਵਿਸ਼ਵਾਸ ਦੇ ਕੇ ਜਾਓ, ਲਾਈਵ ਤੁਸੀਂ ਆਡੀਓ ਲੈ ਕੇ ਜਾਓ। ਜੇ ਮੁੱਖ ਮੰਤਰੀ ਉਸ ਕੁਰਸੀ ਤੇ ਬੈਠਦੇ, ਮੈਂ ਜ਼ਰੂਰ ਸਾਰੀ ਆਡੀਓ ਜਨਤਾ 'ਚ ਲੈ ਕੇ ਆਂਦਾ, ਜਨਤਾ ਵੀ ਸੁਣਦੀ ਔਰ ਉਸ ਤੋਂ ਬਾਅਦ ਮੁੱਖ ਮੰਤਰੀ ਦਾ ਮੈਂ ਜ਼ਰੂਰ ਵਰਸ਼ਨ ਸੁਣਦਾ ਕਿ ਕੀ ਕਾਰਵਾਈ ਕਰਨੀ ਹੈ।
ਹੂੰ ਇਹ ਇਹ ਆਡੀਓ ਇੱਕ ਐਮਐਲਏ ਦੀ ਹੈ ਤੁਹਾਡੇ? ਮੈਂ ਚਲੋ ਸਿੱਧਾ ਨਾਮ ਲੈਣਾ ਕਿਉਂਕਿ ਤੁਸੀਂ ਵੀ ਨਾਮ ਲਿਆ, ਰਮਨ ਅਰੋੜਾ ਹੋਰਾਂ ਦੀ ਇਹ ਆਡੀਓ ਹੈ?
ਬਿਲਕੁਲ ਜੀ, ਬਿਲਕੁਲ ਜੀ, ਰਮਨ ਅਰੋੜਾ ਜੀ ਦੀ ਆਡੀਓ ਹੈ।
ਹੂੰ ਤੁਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਵੀ ਗੱਲ ਕੀਤੀ ਹੈ ਸੀਐਮ ਮਾਨ ਸਾਹਿਬ ਦੇ, ਕਿ ਪਰ ਉਹਨਾਂ ਦੀ ਸਿਸਟਰ ਤੇ ਬਾਰੇ ਵੀ ਗੱਲ ਕੀਤੀ ਹੈ। ਇਹ ਸਮਝ ਨਹੀਂ ਆਉਂਦਾ ਕਿਉਂਕਿ ਇਹ ਸਾਰਾ ਤਾਣਾ ਬਾਣਾ ਤਾਂ ਸੀਐਮ ਸਾਹਿਬ ਦਾ ਹੈ ਜਾਂ ਸੀਐਮ ਸਾਹਿਬ ਦੀ ਸਿੱਧਾ ਰਾਬਤਾ ਵਿਧਾਇਕਾਂ ਨਾਲ ਹੈ, ਇਹ ਫੈਮਿਲੀ ਕਿੱਥੋਂ ਆ ਗਈ ਵਿੱਚ?
ਮੈਨੂੰ ਮੈਂ ਸਿੱਧਾ ਉਹਨਾਂ ਦੇ ਸਿਸਟਰ ਉੱਤੇ ਇਲਜ਼ਾਮ ਨਹੀਂ ਲਗਾ ਰਿਹਾ ਨਾ, ਮੇਰੇ ਕੋਲ ਜੋ ਮੇਰੇ ਕੋਲ ਆਡੀਓ ਦੇ ਵਿੱਚ ਹੈ ਮੈਂ ਉਹ ਜੰਤਰ ਕਰ ਰਿਹਾ ਕਿ ਜੋ ਉਹ ਐਮਐਲਏ ਕਹਿ ਰਿਹਾ ਕਿ ਮੇਰੇ ਅੱਜ ਕੰਮ ਹੁਣੇ ਬੰਦ ਹੋ ਗਏ, ਮੈਂ ਕੰਮ ਏਦਾਂ ਕਰਾਂਦਾ ਸੀ, ਇਹ ਉਹ ਸਟੋਰੀ ਸੁਣਾ ਰਿਹਾ। ਇਹ ਸਟੋਰੀ ਝੂਠ ਹੈ ਕਿ ਸੱਚ ਹੈ, ਇਹਦਾ ਜਵਾਬ ਤਾਂ ਮੁੱਖ ਮੰਤਰੀ ਦਊਗਾ ਨਾ। ਮੁੱਖ ਮੰਤਰੀ ਜਨਤਾ ਦੀ ਕਚਹਿਰੀ ਜਾ ਕੇ ਦੇਣ।
ਕਿ ਮੇਰੇ ਸਿਸਟਰ ਦਾ ਨਾਮ ਕਿਉਂ ਰਮਨ ਅਰੋੜਾ ਲੈ ਰਿਹਾ, ਰਮਨ ਅਰੋੜਾ ਕਿਉਂ ਮੇਰੀ ਭੈਣ ਦੇ ਬਾਰੇ ਇਦਾਂ ਬੋਲ ਰਿਹਾ? ਇਹ ਤੇ ਮੁੱਖ ਮੰਤਰੀ ਜਵਾਬ ਦੇਈਏ ਨਾ, ਕਿਉਂਕਿ ਪੰਜਾਬ ਦੇ ਲੋਕਾਂ ਨੇ ਚੁਣਿਆ। ਕਿਉਂਕਿ ਅਸੀਂ ਵੀ ਨੈਤਿਕ ਆਧਾਰ ਤੇ ਐਮਐਲਏ ਸੀ, ਸਾਡੇ ਘਰ ਦੇ ਵਿੱਚ ਕਦੀ ਕੋਈ ਨਹੀਂ ਆਇਆ। ਹਰ ਵਾਰ ਜਲੰਧਰ ਦੇ ਵਿੱਚ ਜਦੋਂ ਵੀ ਆਣਾ ਇਹਨਾਂ ਦੇ ਪਰਿਵਾਰ ਨੇ ਤੇ ਰਮਨ ਅਰੋੜਾ ਦੇ ਘਰ ਹੀ ਆਣਾ। ਇੱਥੋਂ ਕੋਈ ਤੇ ਕੋਈ ਦਾਲ ਚ ਕਾਲਾ ਹੈ ਹੀ ਹੈ ਨਾ। ਇਹਦੇ ਲਈ ਸੱਚ ਹੈ, ਝੂਠ ਹੈ, ਇਹਦਾ ਜਵਾਬ ਮੁੱਖ ਮੰਤਰੀ ਦੇ ਸਕਦੇ ਆ। ਮੇਰੇ ਕੋਲ ਜਿਹੜੀ ਗੱਲ ਆਈ, ਮੈਂ ਜਨਤਾ ਦੇ ਵਿੱਚ ਇਸ ਕਰਕੇ ਅੱਜ ਇੱਕ ਓਪਨ ਡਿਬੇਟ ਤੇ ਲੈ ਕੇ ਗਿਆ ਸੀ ਕਿ ਮੁੱਖ ਮੰਤਰੀ ਆਣ, ਜਿਹੜੇ ਕਹਿੰਦੇ ਕਿ ਅਸੀਂ ਇਮਾਨਦਾਰ ਪਾਰਟੀ ਦੇ ਵਿੱਚੋਂ ਨਿਕਲੇ ਆ, ਅਸੀਂ ਸੰਘਰਸ਼ ਚੋਂ ਨਿਕਲੇ ਆ, ਅਸੀਂ ਡਾਕਟਰ ਅੰਬੇਦਕਰ ਦੀ ਵਿਚਾਰਧਾਰਾ ਨਾਲ ਕੰਮ ਕਰ ਰਹੇ ਆ, ਅਸੀਂ ਭਗਤ ਸਿੰਘ ਸੋਚ ਤੇ ਕੰਮ ਕਰ ਰਹੇ ਆ, ਤੇ ਫਿਰ ਅੱਜ ਆਏ ਕੋ ਨਹੀਂ? ਜੇ ਇਹ ਜਿਹੜੇ ਕ੍ਰਾਂਤੀਕਾਰੀ ਹੈ, ਰਮਨ ਅਰੋੜਾ ਵੀ ਇਹੀ ਕ੍ਰਾਂਤੀਕਾਰੀ ਹੈ। ਇਹਨਾਂ ਕ੍ਰਾਂਤੀਕਾਰੀਆਂ ਦੀ ਟੋਲੀ ਦੇ ਵਿੱਚੋਂ ਹੀ ਇਹਨਾਂ ਦੀ ਹੀ ਆਡੀਓ ਹੈ। ਇਹ ਤਾਂ ਕਲੀਅਰ।
ਅੰਗੁਰਾਲ ਸਾਹਿਬ, ਅੰਗੁਰਾਲ ਸਾਹਿਬ, ਤੁਹਾਡੇ ਵਿਰੋਧੀ ਘੱਟੋ ਘੱਟ aam aadmi party ਦੇ ਲੀਡਰ ਵੀ ਤਾਂ ਇਹ ਸਵਾਲ ਕਰਦੇ ਨੇ ਕਿ ਤੁਹਾਡੀ ਗੱਲਾਂ ਤੇ ਇਤਬਾਰ ਕਿਵੇਂ ਕੀਤਾ ਜਾਵੇ, ਕਿਉਂਕਿ ਸ਼ੀਤਲ ਅੰਗੁਰਾਲ ਹੀ ਤਾਂ ਪਹਿਲਾਂ ਕਹਿੰਦੇ ਸੀਗੇ ਕਿ ਆਪਰੇਸ਼ਨ ਲੋਟਸ ਚੱਲ ਰਿਹਾ ਔਰ ਸਭ ਤੋਂ ਪਹਿਲਾਂ ਆਵਾਜ਼ ਚੁੱਕਣ ਵਾਲੇ ਸੀ, ਉਸੇ ਪਾਰਟੀ ਦੇ ਵਿੱਚ ਤੁਸੀਂ ਫਿਰ ਸ਼ਾਮਲ ਹੋ ਗਏ, ਫਿਰ ਤੁਹਾਡੀਆਂ ਗੱਲਾਂ ਤੇ ਇਤਬਾਰ ਕਿਵੇਂ ਕੀਤਾ ਜਾਵੇ? ਉਹ ਕਹਿੰਦੇ ਨੇ ਤੁਹਾਡੀ ਗੱਲ ਤੇ ਕਿਵੇਂ ਇਤਬਾਰ ਕਰੀਏ? ਤੁਸੀਂ ਲੋਟਸ ਆਪਰੇਸ਼ਨ ਦੀ ਗੱਲ ਕੀਤੀ, ਮੁੜ ਕੇ ਤੁਸੀਂ ਉਸੇ ਪਾਰਟੀ 'ਚ ਸ਼ਾਮਲ ਹੋ ਗਏ, ਅੱਜ ਤੁਸੀਂ ਆਪ ਤੇ ਇਲਜ਼ਾਮ ਲਾ ਰਹੇ ਹੋ।
ਤੁਹਾਡੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਹੀ ਗੱਲ ਕਰ ਰਿਹਾ ਤਵਾ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੇ ਚੈਨਲ ਦੇ ਡਿਬੇਟ ਦੇ ਮਾਧਿਅਮ ਨਾਲ ਬੁਲਾ ਲਓ ਮੁੱਖ ਮੰਤਰੀ ਨੂੰ, ਮੈਂ ਉੱਥੇ ਲੈ ਕੇ ਆ ਜਾਂਦਾ। ਤੁਸੀਂ ਆਪਣੇ ਚੈਨਲ ਦੇ ਮਾਧਿਅਮ ਨਾਲ ਬੁਲਾ ਲਓ ਮੁੱਖ ਮੰਤਰੀ ਸਾਹਿਬ ਨੂੰ, ਅਗਰ ਉਹ ਮੇਰੇ ਸੱਦੇ ਤੇ ਨਹੀਂ ਆਣਾ ਚਾਹੁੰਦੇ, ਚੈਨਲ ਦੇ ਮਾਧਿਅਮ ਨਾਲ ਆ ਜਾਣ, ਮੈਂ ਸਵੇਰੇ ਹੀ ਦੇਣ ਨੂੰ ਤਿਆਰ ਹਾਂ। ਮੈਂ ਕਿਹੜਾ ਕੋਈ ਭੱਜ ਰਿਹਾ, ਨਹੀਂ ਦੇ ਰਿਹਾ, ਮੈਂ ਤਾਂ ਹੁਣ ਵੀ ਲੈ ਕੇ ਆਇਆ। ਹਲੋ ਫੜੋ ਮੇਰੇ ਹੱਥ ਦੇ ਵਿੱਚ।
ਮੈਂ ਠੀਕ ਹੈ, ਤੁਹਾਡੇ ਹੱਥ 'ਚ ਦੇਖ ਲਿਆ, ਟਾਈਮਿੰਗ ਤੇ ਵੀ ਸਵਾਲ ਹੈ ਨਾ ਇਲੈਕਸ਼ਨ ਦਸ ਤਰੀਕ ਨੂੰ ਇਲੈਕਸ਼ਨ ਹੋਣੀ ਹੈ ਔਰ ਚਾਰ ਦਿਨ ਪਹਿਲਾਂ ਤੁਸੀਂ ਇੰਨੇ ਵੱਡੇ ਖੁਲਾਸੇ ਕਰ ਰਹੇ ਹੋ, ਫਿਰ ਇਹਨੂੰ ਸਿਆਸਤ ਨਾਲ ਜੋੜ ਕੇ ਕਿਉਂ ਨਾ ਦੇਖਿਆ ਜਾਵੇ?
ਉਹਨੇ ਸੀਐਮ ਸਾਹਿਬ ਦਾ ਅੰਗੁਰਾਲ ਸਾਹਿਬ, ਜਗ੍ਹਾ ਆ ਰਿਹਾ। ਮੇਰੇ ਸਮਝ ਨਹੀਂ ਆ ਰਹੀ। ਸੀਐਮ ਸਾਹਿਬ ਸੀਐਮ ਸਾਹਿਬ ਨੂੰ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਆਪਾਂ ਇਹਦਾ ਇਹਦੀ ਦੇਰੀ ਕਰਦੇ ਕਿਉਂ ਪਏ ਆ? ਸੀਐਮ ਸਾਹਿਬ ਨੂੰ ਅਗਰ ਚਾਹੀਦਾ ਕਿ ਜਲੰਧਰ ਦੇ ਵਿੱਚ ਹੈ, ਮੈਨੂੰ ਕਿਸੇ ਦਾ ਸੁਨੇਹਾ ਦੇਣ, ਪ੍ਰਸ਼ਾਸਨ ਨੂੰ ਕਾਲ ਕਰਨ, ਪ੍ਰੈਸ ਕਲੱਬ ਆ ਜਾਣ, ਉੱਥੇ ਮੈਂ ਆ ਜਾਣਾ। ਆਪਾਂ ਇਹਨੂੰ ਇਹਦਾ ਜਿਹੜਾ ਜੋ ਵੀ ਸੱਚ ਝੂਠ ਹੈ ਉਹਨੂੰ ਜਨਤਾ ਕਲੀਅਰ ਕਰਦੀ ਹੈ।
ਅੰਗੁਰਾਲ ਸਾਹਿਬ, ਇਸ ਤੋਂ ਇਲਾਵਾ ਵੀ ਤੁਸੀਂ ਪਹਿਲਾਂ ਵੀ ਐਲੀਗੇਸ਼ਨ ਲਗਾਏ ਕਿ ਜਿੰਨੇ ਵੀ ਸਲਾਹਕਾਰ ਵੀ, ਇੱਕ ਸਲਾਹਕਾਰ ਦਾ ਵੀ ਜ਼ਿਕਰ ਤੁਸੀਂ ਵਾਰ-ਵਾਰ ਕੀਤਾ, ਸੀਐਮ ਸਾਹਿਬ ਦੇ ਸਲਾਹਕਾਰ ਨੇ, ਉਹ ਵੀ ਪੈਸੇ ਉਗਰਾ ਰਹੇ ਨੇ, ਕਿਸੇ ਤੋਂ ਦੋ ਕਰੋੜ ਰੁਪਏ ਲਿਆ, ਕਿਸੇ ਤੋਂ ਕੁਝ ਲਿਆ। ਇਹ ਜਿਹੜੀਆਂ ਗੱਲਾਂ ਨੇ ਇਹਨਾਂ ਦਾ ਆਧਾਰ ਚਾਹੀਦਾ ਹੋਏਗਾ। ਕੱਲ ਨੂੰ ਤੁਹਾਡੀ ਜਵਾਬਦੇਹੀ ਹੋ ਜਾਣੀ ਹੈ ਕਿ ਤੁਸੀਂ ਐਲੀਗੇਸ਼ਨ ਲਗਾ ਰਹੇ ਹੋ ਇੰਨੇ ਗੰਭੀਰ, ਜੇ ਆਧਾਰ ਨਾ ਹੋਇਆ ਤਾਂ ਤੁਸੀਂ ਫਸ ਸਕਦੇ ਹੋ ਬੁਰੇ ਤਰੀਕੇ ਨਾਲ।
ਮੈਂ ਬਾਰ-ਬਾਰ ਕਹਿ ਰਿਹਾ, ਮੈਂ ਬਾਰ ਮੈਂ ਬਾਰ-ਬਾਰ ਕਹਿ ਰਿਹਾ ਕਿ ਇੱਕ ਮੈਂ ਵੀ ਇੱਕ ਐਮਐਲਏ ਦੀ ਦੀ ਕੁਰਸੀ ਤੇ ਬੈਠਾ ਸੀ, ਲੋਕਾਂ ਦੀ ਸੇਵਾ ਕੀਤੀ ਸੀ, ਮੈਂ ਆਪਣੇ ਲੋਕਾਂ ਨੂੰ ਵੀ ਜਵਾਬਦੇਹ ਹਾਂ। ਪੰਜਾਬ ਦੇ ਲੋਕਾਂ ਨੇ, ਅਗਰ ਅੱਜ ਮੈਂ ਏਡੀ ਵੱਡੀ ਗੱਲ ਕਰ ਰਿਹਾ, ਲੋਕ ਮੇਰੇ ਤੇ ਫੇਥ ਕਰ ਰਹੇ ਆ, ਇਸ ਕਰਕੇ ਇਹਦਾ ਹੱਲ ਇਦਾਂ ਹੀ ਹੈ। ਜੇ ਤੁਸੀਂ ਤੁਸੀਂ ਐਡਵਾਈਜ਼ਰ ਦੀ ਗੱਲ ਕੀਤੀ ਹੈ, ਇਹ ਜਿਹੜਾ ਦਿੱਲੀ ਦੀ ਸਰਕਾਰ ਦਾ ਕਹਿੰਦਾ, ਮੈਂ ਨਹੀਂ ਕਹਿੰਦਾ ਕਿ ਐਡਵਾਈਜ਼ਰ ਹੈ ਕਿ ਨਹੀਂ ਹੈ, ਜੋ ਲੋਕਾਂ ਨੂੰ ਕਹਿੰਦਾ ਉਹ ਤੁਸੀਂ ਦੇਖੋ ਨਾ, ਉਹਨਾਂ ਨੂੰ ਬੁਲਾ ਲਓ। ਪਰ ਮੈਂ ਜਿਹੜਾ ਇੰਨਾ ਕੁਝ ਕਿਹਦੇ ਕਿਹਦੇ ਫੇਥ ਤੇ ਦਵਾਂ?
ਕਿਹਦੇ ਫੇਥ ਤੇ ਵਿਸ਼ਵਾਸ ਤੇ ਦਵਾਂ? ਡੀਜੀਪੀ ਦੇ ਵਿਸ਼ਵਾਸ ਤੇ ਦਵਾਂ, ਸੀਐਮ ਦੇ ਵਿਸ਼ਵਾਸ ਤੇ ਦਵਾਂ, ਕਿਹਦੇ ਵਿਸ਼ਵਾਸ ਤੇ ਦਵਾਂ? ਮੈਨੂੰ ਭਰੋਸਾ ਕੌਣ ਦੇਗਾ ਕਿ ਮੈਨੂੰ ਇਨਸਾਫ ਮਿਲੇਗਾ, ਮੇਰੇ ਪੰਜਾਬ ਦੇ ਲੋਕਾਂ ਨੂੰ ਇਨਸਾਫ ਮਿਲੇਗਾ? ਮੇਰੇ ਪੰਜਾਬ ਦੇ ਬੱਚਿਆਂ ਦਾ ਜਿਹੜੀ ਜਵਾਨੀ ਅੱਜ ਖਤਮ ਹੋਈ ਜਾ ਰਹੀ ਹੈ, ਉਹਨਾਂ ਨੂੰ ਇਹ ਉਹਨਾਂ ਦੀ ਲੜਾਈ ਹੈ।
ਹੂੰ ਬਿਲਕੁਲ।
ਇਹ ਲਈ ਕੋਈ ਤੇ ਇੱਕ ਬੰਦਾ ਉਂਗਲ ਉਠਾ ਕੇ ਆਵੇ ਨਾ ਕਿ ਮੈਂ ਖੜਾ ਹੈ, ਮੈਂ ਤਾਂ ਕਹਿ ਰਿਹਾ ਦੇਣ ਨੂੰ ਤਿਆਰ ਹਾਂ। ਮੈਨੂੰ ਹੁਣੇ ਤੁਹਾਡੇ ਇਸ ਡਿਬੇਟ ਤੋਂ ਬਾਅਦ ਮੈਨੂੰ ਕਾਲ ਕਰ ਲੈਣ ਸੀਐਮ ਸਾਹਿਬ, ਮੈਂ ਹੁਣੇ ਜਾ ਕੇ ਦੇ ਆਨਾ।
ਹੂੰ ਬਿਲਕੁਲ। ਅੰਗੁਰਾਲ ਸਾਹਿਬ, ਤੁਸੀਂ ਆਪਣੀ ਅੱਜ ਦੀ ਸੰਬੋਧਨ ਦੇ ਵਿੱਚ ਭਾਵੁਕ ਵੀ ਹੋਏ ਔਰ ਤੁਸੀਂ ਇਹ ਕਿਹਾ ਕਿ ਤੁਹਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ ਨੇ, ਕਿ ਵਾਕਈ ਇਸ ਗੱਲ ਦੇ ਵਿੱਚ ਕੋਈ ਸੱਚਾਈ ਹੈਗੀ ਹੈ? ਔਰ ਤੁਹਾਨੂੰ ਕਿਉਂ ਲੱਗਦਾ ਹੈ ਕਿ ਜਿਹੜੇ ਤੁਸੀਂ ਖੁਲਾਸੇ ਕੀਤੇ ਨੇ ਜਾਂ ਕਰਨ ਜਾ ਰਹੇ ਹੋ, ਉਹਦਾ ਇਹਨਾਂ ਚੀਜ਼ਾਂ ਦੇ ਨਾਲ, ਇਹਨਾਂ ਧਮਕੀਆਂ ਦੇ ਨਾਲ ਕੋਈ ਲੈਣਾ ਦੇਣਾ ਹੈਗਾ? ਧਮਕੀਆਂ ਤਾਂ ਅੱਜ ਹਰ ਚੌਥੇ ਬੰਦੇ ਨੂੰ ਆ ਰਹੀਆਂ ਨੇ, ਫਿਰੌਤੀ ਦੀਆਂ ਕਾਲਾਂ ਆ ਰਹੀਆਂ ਨੇ।
ਭਾਜੀ, ਹਾਲਾਤ ਬਹੁਤ ਖਰਾਬ ਹੋ ਚੁੱਕੇ ਆ। ਅੱਜ ਇਲੈਕਸ਼ਨ ਜ਼ਰੂਰ ਮੈਂ ਲੜ ਰਿਹਾ, ਪਰ ਮੈਨੂੰ ਸਮਝ ਨਹੀਂ ਆਉਂਦੀ, ਕਈ ਵਾਰੀ ਮਨ ਇਦਾਂ ਕਰਦਾ ਕਿ ਪਤਾ ਨਹੀਂ ਰਾਤ ਨੂੰ ਘਰ ਜਾਣਾ ਕਿ ਨਹੀਂ ਜਾਣਾ। ਇਦਾਂ ਦੇ ਹਾਲਾਤ ਬਣ ਗਏ ਆ। ਅੱਜ ਗੁੰਡੇ ਨੇ ਕਮਾਨ ਸਾਂਭੀ ਪਈ ਹੈ, ਜੋ ਬਦਮਾਸ਼, ਜੋ ਗੁੰਡਾ, ਉਹਨੇ ਅੱਜ ਕਮਾਨ ਸਾਂਭ ਕੇ ਇਲੈਕਸ਼ਨ ਲੜ ਰਹੇ ਆ। ਮੈਨੂੰ ਨਹੀਂ ਸਮਝ ਆ ਰਹੀ ਕਿ ਇੱਕ ਵੋਟ ਦੇ ਖਾਤਰ ਇੰਨਾ ਗਿਰਨਾ ਮੈਂ ਆਪਣੀ ਲਾਈਫ 'ਚ ਪਹਿਲੀ ਵਾਰ ਦੇਖ ਰਿਹਾ। ਅੱਜ ਮੇਰਾ, ਤੁਸੀਂ ਕਹਿੰਦੇ ਭਾਵੁਕ ਹੋਣਾ, ਕੋਈ ਮੇਰੇ ਅੰਦਰ ਅੰਦਰ ਦੀ ਜਿਹੜੀ ਆਤਮਾ ਸੀ ਉਹ ਕੰਪਰੋਮਾਈਜ਼ ਨਹੀਂ ਕਰ ਪਾ ਰਹੀ। ਅੱਜ ਮੇਰੀ ਧੀ ਆ ਕੇ ਪਹਿਲੀ ਵਾਰ ਜਨਤਾ ਦੇ ਵਿੱਚ ਆਈ ਹੈ, ਆਪਣੇ ਪਿਓ ਦੇ ਲਈ ਇਨਸਾਫ ਮੰਗਣ ਦੇ ਲਈ ਆਈ ਹੈ। ਮੈਂ ਇਹ ਮੈਂ ਵੀ ਕਿਸੇ ਧੀ ਦਾ ਬਾਪ ਹਾਂ, ਜਦੋਂ ਉਸਦੇ ਬਾਪ ਨੂੰ ਲੋਕ ਇਦਾਂ ਦੇ ਇਦਾਂ ਦੇ ਇਲਜ਼ਾਮ ਲਗਾਉਂਦੇ ਆ ਕਿ ਇੱਕ ਵੋਟ ਦੇ ਖਾਤਰ ਕਦੀ ਕੋਈ ਧੀ ਆਪਣੇ ਬਾਪ ਦੇ ਬਾਰੇ ਸੁਣ ਨਹੀਂ ਸਕਦੀ। ਬਾਕੀ ਇਹ ਜਿੱਦਾਂ ਦੇ ਹਾਲਾਤ ਬਣਦੇ ਵੇ ਆ, ਮੈਨੂੰ ਲੱਗਦਾ ਹੈ ਕਿ ਬਹੁਤ ਮੁਸ਼ਕਿਲ ਅਗਲਾ ਸਮਾਂ ਗੁਜ਼ਰੇਗਾ। ਆਉਣ ਵਾਲਾ ਸਮਾਂ ਜਿਹੜਾ ਬੜਾ ਖਤਰਨਾਕ ਦਿਖਾਈ ਦੇ ਰਿਹਾ, ਉਹਨੂੰ ਕੰਟਰੋਲ ਕਰਨ ਦੇ ਲਈ ਜ਼ਿੰਮੇਵਾਰੀ ਕੋਈ ਨਹੀਂ ਲੈ ਰਿਹਾ। ਸਿਰਫ ਇਹੀ ਕਹੀ ਜਾ ਰਿਹਾ ਕਿ ਅਸੀਂ ਸੱਚ ਕਹਿ ਰਹੇ ਹਾਂ, ਸੱਚ ਝੂਠ ਝੂਠ ਨਹੀਂ ਬੋਲ ਰਹੇ, ਵੀ ਸੱਚ ਦੀ ਰਾਜਨੀਤੀ ਕਰ ਰਹੇ ਹਾਂ, ਪਰ ਆਪਣੇ ਆਪ ਨੂੰ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਨਹੀਂ ਹੈ ਕਿ ਅਸੀਂ ਇਸ ਪੰਜਾਬ ਨੂੰ ਬਰਬਾਦ ਕਰ ਦਿੱਤਾ। ਅੱਜ ਜਿਸ ਤਰੀਕੇ ਦੇ ਨਾਲ ਮੈਂ ਗੱਲ ਕਰਾਂ, ਡਿਵੈਲਪਮੈਂਟ ਦੀ ਗੱਲ ਕਰਾਂ, ਪ੍ਰਸ਼ਾਸਨ ਦੀ ਗੱਲ ਕਰਾਂ, ਲਾਅ ਐਂਡ ਆਰਡਰ ਦਾ ਹਾਲਾਤ ਦੇਖੋ, ਆਪਣੀ ਗਲਤੀ ਨਹੀਂ ਮੰਨ ਰਹੇ, ਆਪਣੀ ਗਲਤੀ ਨੂੰ ਛੁਪਾਉਣ ਦੇ ਲਈ ਅੱਜ ਇੱਕ ਅੱਜ ਪੋਸਟ ਤੇ ਮੈਂ ਇਲੈਕਸ਼ਨ ਲੜ ਰਿਹਾ ਮੈਂ ਕੈਂਡੀਡੇਟ ਹਾਂ ਭਾਰਤੀ ਜਨਤਾ ਪਾਰਟੀ ਦਾ, ਪਰ ਮੇਰੇ ਹਾਲਾਤ ਬੜੇ ਬੁਰੇ ਕਰਤੇ ਜਾ ਰਹੇ ਆ।
ਜੀ,
ਮੈਨੂੰ ਚਾਰੋਂ ਪਾਸਿਓਂ ਮੈਨੂੰ ਅੱਜ ਧਮਕੀਆਂ ਦੇ ਗੇੜ, ਡਰਾਉਣ ਦਾ, ਮੇਰੇ ਸਾਥੀਆਂ ਨੂੰ ਡਰਾਉਣ ਦਾ, ਅੱਜ ਲੋਕਾਂ ਨੂੰ ਹਰ ਇੱਕ ਤਰੀਕਾ ਉਹਨਾਂ ਦੇ ਨਾਲ ਇਸਤੇਮਾਲ ਕੀਤਾ ਜਾ ਰਿਹਾ, ਸਿਰਫ ਖਾਤਰ ਕਿਹਦੇ? ਇੱਕ ਵੋਟ ਦੇ ਖਾਤਰ।
ਅੱਛਾ ਸ਼ੀਤਲ ਸ਼ੀਤਲ ਅੰਗੁਰਾਲ ਜੀ, ਅੰਗੁਰਾਲ ਸਾਹਿਬ, ਅੰਗੁਰਾਲ ਸਾਹਿਬ, ਇੱਕ ਕਿਸੇ ਵੀ ਪੋਲੀਟੀਕਲ ਕਿਸੇ ਵੀ ਪੋਲੀਟੀਕਲ ਲੀਡਰ ਦੇ ਲਈ ਬੜਾ ਮੁਸ਼ਕਲ ਹੁੰਦਾ ਹੈ ਕਿ ਆਪਣੀ ਫੈਮਿਲੀ ਨੂੰ ਇਨਵੋਲਵ ਕੀਤਾ ਜਾਵੇ ਇਹਨਾਂ ਮਸਲਿਆਂ ਦੇ ਵਿੱਚ। ਬਹੁਤ ਮਜਬੂਰ ਹੋ ਕੇ ਕੋਈ ਬੰਦਾ ਆਪਣੇ ਪਰਿਵਾਰ ਨੂੰ ਅੱਗੇ ਲੈ ਕੇ ਆਉਂਦਾ। ਅੱਜ ਤੁਸੀਂ ਆਪਣੀ ਪਤਨੀ ਨੂੰ ਵੀ, ਅੱਜ ਬੇਟੀ ਨੂੰ ਵੀ ਲੈ ਕੇ ਆਏ, ਮਤਲਬ ਇੰਨੇ ਕੁ ਹਾਲਾਤ ਮਾੜੇ ਹੋ ਗਏ ਸੀ ਤੁਹਾਨੂੰ ਜਨਤਾ ਦੇ ਵਿੱਚ ਲੈ ਕੇ ਆਉਣਾ ਪਿਆ ਆਪਣੇ ਪਰਿਵਾਰ ਨੂੰ?
ਭਾਜੀ, ਮੈਂ ਦੱਸ ਨਹੀਂ ਸਕਦਾ, ਮੇਰਾ ਮਨ ਬਹੁਤ ਦੁਖੀ ਹੈ। ਮੈਂ ਫਿਰ ਕਹਿ ਰਿਹਾ, ਮੇਰਾ ਮਨ ਬਹੁਤ ਭਾਵੁਕ, ਮੈਂ ਬਹੁਤ ਦੁਖੀ ਹੋ ਚੁੱਕਾ ਹਾਂ। ਅੱਜ ਇੱਕ ਮੈਨੂੰ ਕਦੀ ਫੋਨ ਆ ਰਿਹਾ, ਕਦੀ ਕੋਈ ਮੈਨੂੰ ਸੁਨੇਹਾ ਆ ਰਿਹਾ ਕਿ ਇਲੈਕਸ਼ਨ ਛੱਡ ਦੇ, ਕਦੀ ਕੋਈ ਕਹਿੰਦਾ ਇਲੈਕਸ਼ਨ ਬੈਠ ਜਾ, ਤੈਨੂੰ ਗਿਆਰਾਂ ਤਰੀਕ ਤੋਂ ਬਾਅਦ ਤੇਰੇ ਪਰਚੇ ਪੈ ਜਾਣੇ ਆ, ਤੇਰੀ ਲਾਈਫ ਖਤਮ ਹੋ ਜਾਣੀ ਹੈ, ਤੇਰੇ ਬੱਚੇ ਰੁੱਲ ਜਾਣੇ ਆ। ਕੋਈ ਫੋਨ ਕਰਕੇ ਕਹਿ ਰਿਹਾ ਤੇਰੇ ਬੱਚੇ ਮਾਰ ਦੇਣੇ ਆ। ਭਾਜੀ, ਮੈਂ ਕਿਸ ਪੰਜਾਬ ਦੇ ਵਿੱਚ ਰਹਿ ਰਿਹਾ, ਕਿਸ ਪੰਜਾਬ ਦੀ ਮੈਂ ਗੱਲ ਕਰ ਰਿਹਾ? ਜਿਸ ਪੰਜਾਬ ਦਾ ਮੇਰੇ ਭਗਤ ਸਿੰਘ ਨੇ ਸੁਪਨਾ ਦੇਖਿਆ ਸੀ, ਜਿਸ ਜਿਸ ਦੇਸ਼ ਦੀ ਡਾਕਟਰ ਅੰਬੇਦਕਰ ਜੀ ਨੇ ਇਦਾਂ ਦੀ ਸੋਚ ਲੈ ਕੇ ਇਸ ਦੇਸ਼ ਨੂੰ ਲੈ ਕੇ ਗਏ ਸੀ ਦਲਿਤਾਂ ਦੇ ਬੱਚਿਆਂ ਨੂੰ। ਮੈਨੂੰ ਬਹੁਤ ਉਮੀਦ ਸੀ ਕਿ ਮੁੱਖ ਮੰਤਰੀ ਇੱਕ ਗਰੀਬ ਘਰ ਦੇ ਬੱਚੇ ਨਾਲ ਖੜੇ ਹੋਣਗੇ ਇੱਕ ਦਲਿਤ ਦੇ ਬੱਚੇ ਨਾਲ ਖੜੇ ਹੋਣਗੇ।
ਜੀ,
ਮੈਨੂੰ ਇਹ ਉਮੀਦ ਨਹੀਂ ਸੀ ਕਿ ਮੈਨੂੰ ਖਤਮ ਕਰਨ ਦੇ ਲਈ ਮੇਰੇ ਉੱਤੇ ਇਦਾਂ ਦੇ ਨਿਸ਼ਾਨ ਲਗਾਏ ਜਾਣਗੇ ਜਿਨ੍ਹਾਂ ਦਾ ਰਾਜਨੀਤੀ ਲਾਭ ਅੱਜ ਪਾਰਟੀਆਂ ਨੂੰ ਨਹੀਂ ਮਿਲ ਰਿਹਾ, ਪਰ ਉਸ ਪਰਿਵਾਰ ਦੀ ਛਵੀ ਇੰਨੀ ਖਰਾਬ ਕਰ ਦਿਓ ਕਿ ਉਸ ਪਰਿਵਾਰ ਕੱਲ ਨੂੰ ਕਿਸੇ ਜੋਗਾ ਬਾਜ਼ਾਰ 'ਚ ਖੜੇ ਹੋਣ ਲਾਇਕ ਨਾ ਰਵੇ। ਇਹ ਤੇ ਮੇਰੇ ਲੋਕਾਂ ਦਾ ਹੌਸਲਾ ਹੈ ਜਿਨ੍ਹਾਂ ਦੇ ਕਰਕੇ ਮੈਂ ਖੜਾ ਅੱਜ ਭਾਜੀ। ਮੈਂ ਆਪਣੇ ਲੋਕਾਂ ਦੇ ਕਰਕੇ ਹਿੰਮਤ ਹੈ ਜਿਨ੍ਹਾਂ ਨੇ ਮੈਨੂੰ ਇੰਨਾ ਸਟਰੋਂਗ ਕੀਤਾ ਹੋਇਆ, ਨਹੀਂ ਤੇ ਇਹਨਾਂ ਨੇ ਮੈਨੂੰ ਇੰਨਾ ਕੁ ਦਬਾਇਆ ਇਸ ਟਾਈਮ, ਇੰਨਾ ਕੁ ਡਰਾਉਣ ਦੀ ਕੋਸ਼ਿਸ਼ ਕਰਤੀ ਹੈ ਕਿ ਮੇਰੇ ਹਾਲਾਤ ਬਹੁਤ ਬੁਰੇ ਹੋਈ ਜਾਂਦੇ ਆ ਕਿ ਮੇਰੇ ਬੱਚੇ ਕਿੱਦਾਂ ਸੇਫ ਹੋਣਗੇ।
ਅੰਗੁਰਾਲ ਸਾਹਿਬ, ਇੱਕ ਬੜਾ ਅਹਿਮ ਸਵਾਲ ਹੈ, ਮਤਲਬ ਬਾਨਵੇਂ ਬਾਨਵੇਂ ਐਮਐਲਏ ਜਿਸ ਪਾਰਟੀ ਦੇ ਕੋਲ ਜਿਹਦੀ
ਮੈਨੂੰ ਆਪਣੇ ਬੱਚਿਆਂ ਦਾ ਡਰ ਹੈ। ਬੱਚੇ ਮੇਰੇ, ਉਹ ਜਿਹੜਾ ਜਲੰਧਰ ਵੈਸਟ ਸਾਰਾ ਮੇਰਾ ਪਰਿਵਾਰ ਹੈ।
ਮੈਂ ਉਹੀ ਸਮਝਣਾ ਚਾਹੁੰਦਾ, ਇੰਨੀ ਇੰਪੋਰਟੈਂਟ ਕਿਉਂ ਹੋ ਰਹੀ ਹੈ ਸੱਤਾਧਾਰੀ ਧਿਰ ਦੇ ਲਈ ਇਹ ਜ਼ਿਮਨੀ ਇਲੈਕਸ਼ਨ, ਇੰਨੀ ਜ਼ਰੂਰੀ ਕਿਉਂ ਹੋ ਰਹੀ ਹੈ? ਉਹਨਾਂ ਦੇ ਉਹ ਜਿੱਤਣ ਭਾਵੇਂ ਹਾਰਨ, ਉਹਨਾਂ ਦੀ ਸਰਕਾਰ ਨੂੰ ਕੋਈ ਫਰਕ ਨਹੀਂ ਪੈਣ ਵਾਲਾ। ਬਾਨਵੇਂ ਐਮਐਲਏ ਉਹਨਾਂ ਦੇ ਜਿੱਤੇ ਪਏ ਨੇ, ਫਿਰ ਤੁਹਾਨੂੰ ਕਿਉਂ ਲੱਗਦਾ ਕਿ ਉਹਨਾਂ ਦਾ ਇੰਨਾ ਜ਼ੋਰ ਲੱਗਿਆ ਹੋਇਆ, ਤੁਹਾਡੇ ਤੇ ਇੰਨਾ ਪ੍ਰੈਸ਼ਰ ਕਿਉਂ ਪਾਇਆ ਜਾ ਰਿਹਾ ਫਿਰ?
ਭਾਈ ਭਾਈ ਸਾਹਿਬ, ਮੈਨੂੰ ਪਤਾ ਨਹੀਂ ਲੱਗ ਰਿਹਾ ਕਿ ਇਹ ਇੱਕ ਗਰੀਬ ਘਰ ਦੇ ਬੱਚੇ ਨੂੰ ਹਰਾਉਣ ਦੇ ਲਈ ਨੱਬੇ ਐਮਐਲਏ, ਮੁੱਖ ਮੰਤਰੀ, ਪੈਂਤੀ ਚੇਅਰਮੈਨ, ਉਹਨਾਂ ਦੀ ਪਤਨੀ, ਉਹਨਾਂ ਦੀ ਸਿਸਟਰ, ਪੂਰਾ ਟੱਬਰ ਮੇਰੇ ਗਲੀ ਗਲੀ ਦੇ ਵਿੱਚ ਮੇਰੇ ਖਿਲਾਫ ਆਇਆ ਹੋਇਆ ਹੈ। ਅਗਰ ਉਹਨਾਂ ਨੇ ਕੰਮ ਕੀਤੇ ਹੁੰਦੇ ਤੇ ਨੱਬੇ ਐਮਐਲਏ ਦੀ ਲੋੜ ਹੀ ਨਹੀਂ ਪੈਣੀ ਸੀ। ਜੇ ਮੁੱਖ ਮੰਤਰੀ ਸਾਹਿਬ ਨੂੰ, ਮੈਂ ਵੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਕਿ ਕੰਮਾਂ ਦੇ ਉੱਤੇ ਗੱਲ ਕਿਉਂ ਨਹੀਂ ਕਰ ਰਹੇ ਤੁਸੀਂ? ਕਿਹੜੀ ਸਟੇਜ ਤੇ ਕਿਹਾ ਕਿ ਮੈਂ ਜਲੰਧਰ ਦੇ ਇੰਨੇ ਕੰਮ ਕਰਾਤੇ, ਮੈਂ ਵੈਸਟ 'ਚ ਇੰਨੀਆਂ ਨੌਕਰੀਆਂ ਦਿੱਤੀਆਂ, ਮੈਂ ਨਸ਼ਾ ਖਤਮ ਕਰਤਾ, ਇਹ ਇਹ ਤੇ ਗੱਲ ਕਿਉਂ ਨਹੀਂ ਕਰ ਰਹੇ? ਬਾਰ-ਬਾਰ ਇਹ ਕਹਿ ਰਹੇ ਆ ਤੂੰ ਜੋ ਤੂੰ ਚਾਰ ਤਰੀਕ ਕਰਨਾ ਕੱਲ ਕਰ, ਅੱਜ ਕਰ, ਹੁਣੇ ਕਰ। ਲੋਕਾਂ ਨੂੰ ਡਰਾ ਕਿਉਂ ਰਹੇ ਹੋ? ਲੋਕਾਂ ਨੂੰ ਧਮਕਾ ਕਿਉਂ ਰਹੇ ਹੋ ਕਿ ਮੈਂ ਗਿਆਰਾਂ ਤੋਂ ਬਾਅਦ ਦੱਸੂਗਾ? ਇਹਦਾ ਮਤਲਬ ਤੁਸੀਂ ਚੈਲੰਜ ਕਰ ਰਹੇ ਹੋ ਕਿ ਮੈਨੂੰ ਗਿਆਰਾਂ ਤੋਂ ਬਾਅਦ ਤੁਸੀਂ ਜੇਲ੍ਹ 'ਚ ਭੇਜ ਦਿਓਗੇ। ਤੁਸੀਂ ਅੱਜ ਭੇਜ ਦਿਓ। ਅਗਰ ਤੁਹਾਡੇ ਕੋਲ ਮੇਰੇ ਖਿਲਾਫ ਐਵੀਡੈਂਸ ਦਾ ਕੋਈ ਪ੍ਰੂਫ ਹੈ ਤੇ ਮੈਨੂੰ ਅੱਜ ਜੇਲ੍ਹ ਛੱਡ ਦਿਓ।
ਹੂੰ ਹੂੰ ਹੂੰ
ਇਸ ਕਰਕੇ ਕਿ ਮੇਰੇ ਜਿੱਦਾਂ ਦੀ ਰਾਜਨੀਤੀ ਅੱਜ ਹੋ ਗਈ ਹੈ, ਮੇਰੇ ਪਰਿਵਾਰ ਨੇ ਕਦੀ ਸੋਚਿਆ ਨਹੀਂ ਸੀ ਇੰਨੀ ਘਟੀਆ ਰਾਜਨੀਤੀ।
ਅੰਗੁਰਾਲ ਸਾਹਿਬ, ਤੁਸੀਂ ਪਹਿਲਾਂ ਅਸਤੀਫਾ ਦਿੱਤਾ, ਇਲੈਕਸ਼ਨ ਜਿਵੇਂ lok sabha ਦੀਆਂ ਖਤਮ ਹੋਈਆਂ ਤੁਸੀਂ ਅਸਤੀਫਾ ਵਾਪਸ ਲੈਣ ਦੀ ਮੰਗ ਕੀਤੀ, ਜਦਕਿ ਸਪੀਕਰ ਸਾਹਿਬ ਨੇ ਤੁਹਾਡਾ ਅਸਤੀਫਾ ਆਲਰੇਡੀ ਸਵੀਕਾਰ ਕਰ ਲਿਆ ਸੀਗਾ। ਇਸੇ ਗੱਲ ਦਾ ਤੁਹਾਨੂੰ ਦੁੱਖ ਤਾਂ ਨਹੀਂ ਕਿ ਤੁਹਾਡਾ ਅਸਤੀਫਾ ਸਵੀਕਾਰ ਕਿਉਂ ਕਰ ਲਿਆ ਗਿਆ, ਇਸ ਕਰਕੇ ਇਹ ਇਹ ਸਭ ਕੁਝ ਚੀਜ਼ਾਂ ਨਿਕਲ ਰਹੀਆਂ ਹੋਣ?
ਸਰ, ਅਸਤੀਫੇ ਦੇ ਉੱਤੇ ਵੀ ਬਹੁਤ ਘਟੀਆ ਰਾਜਨੀਤੀ ਕੀਤੀ ਗਈ ਹੈ।
ਹੂੰ ਹੂੰ ਹੂੰ
ਅਸਤੀਫਾ ਕਿਸ ਕਰਕੇ ਦਿੱਤਾ ਸੀ, ਕਿਹਦੇ ਕਾਰਨਾਂ ਕਰਕੇ ਦਿੱਤਾ ਸੀ, ਸਾਰਾ ਕੁਝ ਮੈਂ ਜਨਤਕ ਕਰ ਚੁੱਕਾ ਹਾਂ।
ਹੂੰ ਹੂੰ ਹੂੰ
ਅਸਤੀਫਾ ਦੇਣ ਦਾ ਕਾਰਨ ਸੀ ਕਿ ਜਿਹੜੇ ਇਲੈਕਸ਼ਨ lok sabha ਦੇ ਹੋ ਚੁੱਕੇ ਆ, ਇਲੈਕਸ਼ਨ ਉਹਦੇ ਨਾਲ ਹੋਣੇ ਚਾਹੀਦੇ ਸੀ।
ਜੀ ਹੂੰ
ਇਲੈਕਸ਼ਨ ਦਾ ਜਿਹੜਾ ਅਸਤੀਫਾ ਹੈ, ਇੱਕ ਪਾਸੇ ਸਪੀਕਰ ਸਾਹਿਬ ਮੈਨੂੰ ਨੋਟਿਸ ਦੇ ਕੇ ਬੁਲਾ ਰਹੇ ਆ ਕਿ ਤਿੰਨ ਤਰੀਕ ਤੁਸੀਂ ਵਿਧਾਨ ਸਭਾ ਦੇ ਪੇਸ਼ ਹੋਵੋ, ਤੇ ਇੱਕ ਪਾਸੇ ਉਹ ਕਹਿ ਰਹੇ ਕਿ ਅਸਤੀਫਾ ਮੈਂ ਪਹਿਲੇ ਮਨਜ਼ੂਰ ਕਰ ਲਿਆ।
ਹੂੰ ਹਾਂ ਠੀਕ ਹੈ। ਹੂੰ
ਇਹਦਾ ਮਤਲਬ ਨੋਟਿਸ ਦੇਣ ਨਾਲ ਗਲਤ ਸੀ।
ਹੂੰ
ਤਿੰਨ ਤਰੀਕ ਨੋਟਿਸ ਜਦੋਂ ਮੈਂ ਪੇਸ਼ ਹੋਣਾ ਤੇ ਮੈਨੂੰ ਗਿਆਰਾਂ ਤਰੀਕ ਦਾ ਨੋਟਿਸ ਦੇ ਦਿੰਦੇ ਆ, ਤੇ ਗਿਆਰਾਂ ਤਰੀਕ ਨੋਟਿਸ ਦੇਣ ਤੋਂ ਬਾਅਦ ਤਿੰਨ ਵਜੇ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਦੇ ਆ ਸਪੀਕਰ ਸਾਹਿਬ, ਤੇ ਕਹਿੰਦੇ ਕੀ ਹੈ ਕਿ ਮੈਂ ਅਸਤੀਫਾ ਦੇ ਤਿੰਨ ਉਨੱਤੀ ਤਰੀਕ ਦਾ ਇਹਨਾਂ ਦਾ ਐਕਸੈਪਟ ਕਰ ਲਿਆ।
ਹਾਂ ਹਾਂ ਹੂੰ ਹੂੰ ਸਵੀਕਾਰ ਕਰ ਲਿਆ। ਹੂੰ
ਸਪੀਕਰ ਸਾਹਿਬ ਸਿਰਫ ਤੇ ਸਿਰਫ ਇਲੈਕਸ਼ਨ ਕੋਡ ਲੱਗ ਗਿਆ, ਨਹੀਂ ਤੇ ਜ਼ਰੂਰ ਹਾਈ ਕੋਰਟ ਦੇ ਵਿੱਚ ਇਹਨਾਂ ਦੇ ਖਿਲਾਫ ਮੈਂ ਜ਼ਰੂਰ ਕਾਰਵਾਈ ਕਰਦਾ, ਕਿਉਂਕਿ ਜੋ ਇਹਨਾਂ ਨੇ ਇਹ ਡਰਾਮਾ ਕੀਤਾ ਹੈ, ਆਪਣੀ ਗਲਤੀ ਐਡੀ ਵੱਡੀ ਕੀਤੀ ਹੈ।
ਹੂੰ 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 ਹੂੰ
ਵਿਧਾਨ ਸਭਾ ਇੱਕ ਪਵਿੱਤਰ ਇੱਕ ਜਗ੍ਹਾ ਹੈ, ਇਹਨਾਂ ਨੇ ਉਸ ਨੂੰ ਵੀ ਅੱਜ ਦਿੱਲੀ ਦੀ ਤਾਕਤਾਂ ਦੇ ਹੱਥ ਦੇ ਕੇ, ਹਰਿਆਣੇ ਦੀਆਂ ਤਾਕਤਾਂ, ਛੱਤੀਸਗੜ੍ਹ ਦੀਆਂ ਤਾਕਤਾਂ ਨੂੰ ਦੇ ਕੇ, ਤੇ ਜਿਹੜੇ ਨੋਟਿਸ ਨੋਟਿਸ ਕਢਾ ਕੇ ਬਾਅਦ ਚੋਂ ਕਹਿ ਰਹੇ ਆ ਕਿ ਅਸੀਂ ਇਹ ਅਸਤੀਫਾ ਹੈ ਉਹ ਪਹਿਲੇ ਮਨਜ਼ੂਰ ਕਰ ਲਿਆ।
ਹੂੰ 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 ਹਾਂ ਹਾਂ ਹੂੰ ਹੂੰ
ਮੈਨੂੰ ਲੱਗਦਾ ਕਿ ਲੋਕਾਂ ਨੂੰ ਇਹ ਬੇਵਕੂਫ ਬਣਾ ਰਹੇ ਆ।
ਅੰਗੁਰਾਲ ਸਾਹਿਬ, ਤੁਸੀਂ ਇਹ ਕਿਹਾ ਕਿ ਮੈਨੂੰ ਧਮਕੀਆਂ ਮਿਲ ਰਹੀਆਂ ਨੇ, ਪਾਕਿਸਤਾਨ ਦੇ ਇੱਕ ਨੰਬਰ ਦਾ ਵੀ ਤੁਸੀਂ ਜ਼ਿਕਰ ਕੀਤਾ, ਕਿ ਤੁਸੀਂ ਇਹਦੀ ਸ਼ਿਕਾਇਤ ਕੀਤੀ ਹੈ ਪੁਲਿਸ ਨੂੰ? ਐਸਐਸਪੀ, ਡੀਜੀਪੀ ਤੱਕ ਇਹ ਗੱਲ ਪਹੁੰਚਾਈ ਹੈ? ਕੱਲ ਨੂੰ ਜੇ ਖੁਦਾ ਨਾ ਖਾਸਤਾ ਕੁਝ ਹੋ ਜਾਂਦਾ, ਉਹ ਕਹਿਣਗੇ ਸਾਡੇ ਤੱਕ ਤਾਂ ਸ਼ਿਕਾਇਤ ਹੀ ਨਹੀਂ ਦਿੱਤੀ ਅੰਗੁਰਾਲ ਨੇ।
ਮੈਂ ਡੀਜੀਪੀ ਮੈਂ ਡੀਜੀ ਮੈਂ ਡੀ ਜਿਸ ਤਰ੍ਹਾਂ ਮੈਨੂੰ ਪਰਸੋਂ ਦੋ ਵੱਜ ਕੇ ਵੀਹ ਮਿੰਟ ਤੇ ਕਾਲ ਆਈ ਸੀ, ਤੇ ਮੈਂ ਸ਼ਾਮ ਨੂੰ ਡੀਜੀਪੀ ਸਾਹਿਬ ਨੂੰ ਮੇਲ ਕੀਤੀ ਸੀ ਤੇ ਗ੍ਰਹਿ ਮੰਤਰੀ ਸਾਹਿਬ ਨੂੰ ਮੇਲ ਕੀਤੀ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ।
ਜੀ ਹੂੰ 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 ਹੂੰ
ਮੈਂ ਦੋਨਾਂ ਤੱਕ ਆਪਣੀ ਗੱਲ ਰੱਖ ਚੁੱਕਾ। ਉਸ ਤੋਂ ਬਾਅਦ ਜਿਹੜਾ ਅਗਲਾ ਐਕਸ਼ਨ ਹੋਏਗਾ ਉਹ ਦੇਖਦੇ ਹਾਂ ਕਿ ਪ੍ਰਸ਼ਾਸਨ ਕੀ ਲੈਂਦਾ, ਅਗਰ ਨਹੀਂ ਲਏਗਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਅੱਗੇ ਕਾਰਵਾਈ ਕਰਾਂਗਾ।
ਹੂੰ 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 aam aadmi party ਕਹਿੰਦੀ ਹੈ ਸਾਰਾ ਪੋਲੀਟੀਕਲ ਡਰਾਮਾ ਕਰ ਰਹੇ ਹੋ ਤੁਸੀਂ, ਤੁਸੀਂ ਭਾਵੁਕ ਹੋ ਰਹੇ ਹੋ, ਤੁਸੀਂ ਨੰਬਰ ਦਿਖਾ ਰਹੇ ਹੋ, ਤੁਸੀਂ ਇਹ ਕਰ ਰਹੇ ਹੋ, ਜੇ ਤੁਹਾਡੇ ਕੋਲ ਕੁਝ ਹੁੰਦਾ ਤਾਂ ਤੁਸੀਂ ਜਨਤਕ ਕਰਦੇ।
ਭਾਜੀ, ਜਿੰਨੀ ਦੇਰ ਉਹ ਲਗਾ ਰਹੇ ਹੈ, ਲੋਕਾਂ ਦੀ ਗਲੀਆਂ ਗਲੀਆਂ 'ਚ ਫਿਰ ਸਕਦੇ ਆ, ਤੇ ਇੱਕ ਮੈਨੂੰ ਮੇਰੇ ਨਾਲ ਕੋਈ ਨਹੀਂ ਡਿਬੇਟ ਕਰ ਸਕਦੇ।
ਹੂੰ ਹੂੰ ਹਾਂ
ਮੁੱਖ ਮੰਤਰੀ ਤੇ ਕਹਿੰਦੇ ਕਿ ਮੈਂ ਤੇ ਆਮ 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 ਆਦਮੀ, ਆਮ ਘਰ ਦਾ ਬੱਚਾ, ਤੇ ਮੈਨੂੰ ਬੁਲਾ ਕੇ ਅੱਜ ਹੀ ਕਲੀਅਰ ਕਰ ਲੈਣ।
ਹੂੰ।